Sada Virsa Sadi Pehchan ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਸਾਡੇ ਲੋਕ ਸਾਜ਼ ਜਿਹੜੇ ਹੈ ਉਹ ਬਹੁਤ ਹੀ ਮਹੱਤਵ ਰੱਖਦੇ ਆ ਤੇ ਬਹੁਤ ਘੱਟ ਲੋਕ ਨੇ ਜਿਹੜੇ ਅੱਜ ਦੇ ਸਮੇਂ ਦੇ ਵਿੱਚ ਲੋਕ ਸਾਜ਼ਾਂ ਨੂੰ ਵਜਾਉਂਦੇ ਆ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਰੋਪੜ ਦੇ ਪਿੰਡ ਦਲੂਚੀ ਮਾਜਰਾ ਵਿਖੇ, ਜਿੱਥੇ ਸਰਦਾਰ ਸ਼ੇਰ ਸਿੰਘ ਹੋਰੀ ਅਲਗੋਜ਼ੇ ਵਜਾਉਂਦੇ ਆ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਅਸੀਂ ਅਲਗੋਜ਼ਿਆਂ ਦੇ ਬਹੁਤ ਸਾਰੇ ਸੁਰ ਉਹਨਾਂ ਤੋਂ ਸੁਣਾਂਗੇ, ਉੱਥੇ ਹੀ ਤੁਹਾਨੂੰ ਅਲਗੋਜ਼ਿਆਂ ਬਾਰੇ ਵੀ ਜਾਣਕਾਰੀ ਦੇਵਾਂਗੇ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you.
ਜੀ ਸਰ, ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਤੁਸੀਂ ਅਲਗੋਜ਼ੇ ਕਦੋਂ ਤੋਂ ਵਜਾ ਰਹੇ ਹੋ?
ਅਲਗੋਜ਼ੇ ਤਾਂ ਮੈਂ ਸ਼ੁਰੂ ਤੋਂ ਹੀ ਹੈ। ਜਦੋਂ ਨਰਿੰਦਰ ਬੀਬਾ ਸੀ ਨਾ, ਬੇਲੀ ਰਾਮ ਨੇ ਵਜਾਏ ਕਰਦੇ ਸੀ, ਰਣ ਸਿੰਘੋ ਦਮਦਮਾ ਜੈ ਸਿੰਘੋ ਸਰਦਾਰੋ, ਉਸ ਸਮੇਂ ਤੇ ਮੇਰੀ ਕੰਨਾਂ 'ਚ ਪਈ ਵੀ ਧੁਨ ਹੋਈ ਵੀ ਮੈਂ ਕਦੋਂ ਸਿੱਖੂੰਗਾ। ਪਰ ਉਸ ਤੋਂ ਬਾਅਦ ਘਰਦਿਆਂ ਮੈਨੂੰ ਸਹਿਯੋਗ ਨਹੀਂ ਦਿੱਤਾ। ਹੌਲੀ ਹੌਲੀ ਜਾਣੀ ਮੈਂ ਵੀ ਜਿੱਦ ਫੜ ਲਈ। ਮੇਰੀ ਹੁਣ ਵਾਈਫ ਦਾਖਲ ਹੈ, ਫਿਰ ਉਹਨੇ ਵੀ ਚੱਕਰ ਪਾਤਾ ਸਹੁਰਿਆਂ 'ਚ ਕਿ ਛੁੱਟੀ ਵਾਲੇ ਦਿਨ ਖੜ੍ਹਦਾ ਨਹੀਂ, ਮੈਂ ਨੌਕਰੀ ਲੱਗ ਗਿਆ। ਕਹਿੰਦੀ ਵੀ ਅਲਗੋਜ਼ੇ ਲੈ ਕੇ ਭੱਜ ਜਾਂਦਾ। ਗੁਰਧਾਰਨਾ ਕੀਤੀ ਮੈਂ ਬਵਾਨੀ ਸ਼ੇਰ ਖਾਂ ਨਾਲ, ਉਹ ਵੀ ਰਹੇ ਨਹੀਂ ਇੱਥੇ ਤੂੰਬਿਆਂ ਵਾਲੇ। ਜਾਣੀ ਮੈਂ ਤੂੰਬੇ ਵਾਲੇ ਦੋ ਤਾਰੇ ਨਾਲ ਰਿਹਾ ਜ਼ਿਆਦਾ। ਬਾਕੀ ਗਿੱਧੜੇ ਭੰਗੜੇ ਕਾਲਜ ਜਿੰਨੇ ਵੀ ਵਜਾਏ ਆ, ਟੈਕਨੀਕਲ ਯੂਨੀਵਰਸਿਟੀ ਹੈ, ਰੱਬ ਕਰਾ PTU ਜਿੰਨੇ ਵੀ ਹੈਗੇ, IIT ਆਪਣੇ ਦਿੱਲੀ, ਬੰਬਾ, ਕੋਲਕਾਤਾ, ਬੰਗਲੌਰ, ਮਦਰਾਸ, ਸਾਰੇ ਆਏ ਮੈਂ।
ਜੀ, ਅਲਗੋਜ਼ੇ ਬਣਦੇ ਕਿਵੇਂ ਆ, ਇਹਨਾਂ ਬਾਰੇ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਪਤਾ ਕੀ ਹੈ, ਇਹ ਸਿਸਟਮ ਸੀ ਪਹਿਲਾਂ ਜਮਲੇ ਜੱਟ ਦੀ ਤੂੰਬੀ ਨਿਕਲੀ ਇੱਕ ਤਾਰ ਦੀ, ਇਹ ਕਾਢ ਕੱਢੀ ਦੋ ਤਾਰਾਂ ਨਿਉੱਥ ਕੋਟੀਆਂ ਨੇ, ਨਿਆਤ ਕੋਟੀ ਤਰਜ਼ ਵੀ ਦੱਸ ਦਿੰਦਾ ਤੁਹਾਨੂੰ। ਉੱਥੇ ਨੇ ਫਿਰ ਦੋ ਸੁਰਾਂ ਇਹ ਬਣਾਈਆਂ ਤੀਆਂ ਅਲਗੋਜ਼ੇ ਦੀਆਂ। ਆਹ ਦੇਖੋ। ਇੱਥੇ ਮਤਲਬ ਬੜੇ ਇਹਦੇ ਵਿੱਚ ਜੇ ਖਾਸ ਕਿਸਮ ਦਾ ਇਹ ਇੱਕ ਕੰਨੂ ਬਾਂਸ ਹੁੰਦਾ, ਇੱਕ ਬੰਨੂ ਹੁੰਦਾ। ਇੱਕ ਤਾਂ ਠੋਸ ਹੁੰਦਾ, ਤੁਹਾਨੂੰ ਪਤਾ ਹੀ ਹੈ ਜਿਹੜਾ ਬਾਂਸ ਆ ਠੋਸ। ਇੱਕ ਹੁੰਦਾ ਹੋਲ ਪੂਰੀ ਵਾਲਾ, ਜਿਹਦੇ ਵਿੱਚ ਹੋਲ ਹੁੰਦੇ ਨਹੀਂ ਆਪਣੀ, ਇਹਦੇ ਵਿੱਚ ਜਿੱਬੀ ਵੀ ਪਾਉਣੀ ਹੈ ਫਿਰ ਆਪਾਂ ਨੇ।
ਜੀ।
ਹਾਂ, ਫਿਰ ਇਹਦੇ ਵਿੱਚ ਜਿੱਬੀ ਪਾਉਣੀ, ਉਹ ਕਾਰੀਗਰ ਨੇ ਬਣਾਉਣੀ ਹੈ ਫਿਰ ਉਹ ਇੱਕ ਸੁਰ ਮਿਲਾ ਕੇ।
ਜੀ।
ਹਾਂ।
ਜਿਹੜੇ ਤੁਹਾਡੇ ਕੋਲ ਅਲਗੋਜ਼ੇ ਹੈਗੇ, ਕਿੰਨੇ ਕੁ ਪੁਰਾਣੇ ਆ ਇਹ?
ਆਹ ਤਾਂ 200 ਸਾਲ ਪੁਰਾਣਾ ਮੇਰੇ ਕੋਲ।
ਜੀ।
ਇਹ 100 ਕੁ ਸਾਲ ਹੈ।
ਜੀ। ਜਦੋਂ ਅਲਗੋਜ਼ੇ ਵਜਾਏ ਜਾਂਦੇ ਨੇ ਤਾਂ ਸਾਹ ਨੂੰ ਟੁੱਟਣ ਨਹੀਂ ਦਿੱਤਾ ਜਾਂਦਾ ਹੈਗਾ, ਫਿਰ ਕਿੰਨਾ ਕੁ ਅਭਿਆਸ ਕਰਨਾ ਪੈਂਦਾ ਆ?
ਤਿੰਨ ਤਿੰਨ ਚਾਰ ਚਾਰ ਦਿਨ ਮੈਂ ਵਜਾਈ ਜਾਣਾ ਲਗਾਤਾਰ, ਸਾਨੂੰ ਤਾਂ ਕੋਈ ਚੱਕਰ ਨਹੀਂ।
ਜੀ।
ਜਿੰਨਾ ਮਰਜ਼ੀ, ਸਾਡਾ ਕੋਈ ਚੱਕਰ ਨਹੀਂ। ਅਸੀਂ ਤਾਂ ਨਾਸਾਂ ਦਾ ਹੀ ਸਾਹ ਲਈ ਜਾਣਾ, ਇੱਧਰ ਛੱਡੀ ਜਾਣਾ।
ਜੀ। ਥੋੜ੍ਹਾ ਮੁਸ਼ਕਲ ਹੁੰਦਾ ਅਲਗੋਜ਼ਿਆਂ ਨੂੰ ਵਜਾਉਣਾ ਜੀ?
ਸਾਨੂੰ ਤਾਂ ਕੋਈ ਕੁਛ ਨਹੀਂ ਹੋਣਾ।
ਜੇ ਕਿਸੇ ਨਵੇਂ ਨੇ ਸਿੱਖਣੇ ਹੋਣ ਅਲਗੋਜ਼ੇ ਵਜਾਣੇ ਤਾਂ ਉਹਨੂੰ ਕਿੰਨਾ ਕੁ ਸਮਾਂ ਲੱਗ ਜੇ?
ਉਹ ਆ ਕੇ ਅੱਧ ਵਿਚਾਲੇ ਛੱਡ ਕੇ ਭੱਜ ਗਏ। ਬੁਲਾਏ ਵੀ ਸੀ, ਆ ਗਏ ਸੀ, ਉਹ ਛੱਡ ਗਏ।
ਤੁਹਾਨੂੰ ਕਿੰਨਾ ਕੁ ਸਮਾਂ ਲੱਗਿਆ ਸੀ ਅਲਗੋਜ਼ੇ ਵਜਾਉਣ ਨੂੰ ਸਿੱਖਣ ਲਈ?
ਸਿੱਖਣ ਲਈ ਤਾਂ ਬੁੱਗੇ ਮੈਂ ਤਾਂ 80 ਸਾਲ ਤੇ ਜਦ ਰੋਪੜ ਕਾਲਜ ਐਡਮਿਸ਼ਨ ਲਈ ਹੈ ਮੈਂ, ਉਸ ਸਮੇਂ ਤੇ ਤਿਆਰੀ ਤੀ ਮੇਰੀ। ਜਦ ਸੁਰਜੀਤ ਬਿੰਦਰਖੀਆ ਦਾ ਮੇਰੇ ਕੋਲ, ਜਗਤਾਰ ਜੱਗਾ ਦਾ ਪੰਜੋਲੇ ਵਾਲਾ ਗਾਇਕ ਤੇ ਜਿਹੜੇ, ਉਹਨਾਂ ਨਾਲ ਆੜੀ ਤੀ ਆਪਣੀ ਪੁਰਾਣੀ।
ਜੀ।
ਜਦੋਂ ਮੇਰੇ ਘਰ ਦੇ ਫਿਰ ਸਹਿਯੋਗ ਨਹੀਂ ਦਿੱਤਾ ਨਾ, ਫਿਰ ਗੱਲ ਬਣੀ ਨਹੀਂ ਮੇਰੀ। ਉਸ ਤੋਂ ਬਾਅਦ 86 'ਚ ਮੈਂ SBI ਨਹਿਰ ਤੀ ਵਰਕ ਚਾਰਜ ਨੌਕਰੀ ਲੱਗਿਆ। SDO ਐਕਸ਼ਨ ਨਾਲ ਮੇਰੀ ਆੜੀ ਪੈ ਗਈ। ਛੇਰੇ ਸਟੈਨੋ ਕੀਤੀ ਵਿੱਚ ਚੱਲ ਚੰਡੀਗੜ੍ਹ ਦਫ਼ਤਰ 8 ਸੈਕਟਰ
ਜੀ।
ਇਰੀਗੇਸ਼ਨ ਡਿਪਾਰਟਮੈਂਟ, ਉੱਥੇ ਆਪਾਂ ਨੌਕਰੀ ਕੀਤੀ। ਉਹ ਤੋਂ ਬਾਅਦ ਫਿਰ ਮੈਂ ਸਿੱਖਣਾ ਸ਼ੁਰੂ ਕਰਿਆ। 88 'ਚ ਵਿਆਹ ਹੋ ਗਿਆ ਮੇਰਾ, 20 ਨਵੰਬਰ 1988। ਫਿਰ ਉਹਦੇ ਬਾਅਦ ਮੈਂ ਗਿਆ ਫਿਰ ਉਸਤਾਦਾਂ ਕੋਲ, ਪੁਰਖਾਲੀ ਤੇ ਬਵਾਨੀ। ਉਹ ਕਹਿੰਦੇ ਭਾਈ ਇੰਨੇ ਇੰਨੇ ਪੈਸੇ ਲੱਗਣੇ, ਕੱਪੜੇ ਲਿਆਓ ਸੱਤ ਸੱਤ, ਜੁੱਤੀ ਤੇ ਲੈ ਕੇ ਨਾ ਬਨੈਣ ਨਾ ਕੱਪੜੇ ਕੁੜਤੇ, ਜਿਹੜਾ ਜੋ ਦਕਸ਼ਨਾ ਦੇਣੀ ਹੁੰਦੀ ਹੈ ਉਹ ਵੀ ਦਿੱਤੀ ਹੈ ਮੈਂ। 95 ਮੈਂ ਸ਼ੁਰੂ ਕਰਿਆ ਪੰਜਾਬੀ ਯੂਨੀਵਰਸਿਟੀ ਪਟਿਆਲੇ ਤੋਂ। ਉੱਥੇ ਸੋਹਣੀ ਤਾਲ ਹੈ ਮੇਰੀ, ਸੋਹਣੀ ਤਾਲ ਤੋਂ ਤਰਜ਼ ਸੁਣਾ ਦਿੰਦਾ, ਮੈਨੂੰ ਪਾਰ ਲੰਘਾ ਦੇ ਘੜਿਆ ਮਿੰਨਤਾਂ ਤੇਰੀਆਂ ਕਰਦੀ।
ਜੀ।
ਉਹ ਹੈ, ਉੱਥੇ ਦੇ ਫਿਰ ਸਟਾਰਟਿੰਗ ਕੀਤੀ ਹੈ ਮੈਂ।
ਇਹ ਸੀ।
ਜਾਣੀ ਕਿ ਤੁਸੀਂ ਲਗਾਤਾਰ ਜਿਹੜਾ ਹੈ ਕਈ ਦਹਾਕਿਆਂ ਤੋਂ ਜਿਹੜਾ ਅਲਗੋਜ਼ੇ ਵਜਾ ਰਹੇ ਹੈਗੇ ਹੋ, ਤੁਹਾਨੂੰ ਬਣਦਾ ਮਾਣ ਸਨਮਾਨ ਇਸ ਸਮਾਜ ਵੱਲੋਂ, ਲੋਕਾਂ ਵੱਲੋਂ, ਸਰਕਾਰਾਂ ਵੱਲੋਂ ਮਿਲਦਾ ਰਿਹਾ ਆ?
ਸਾਨੂੰ ਸਭ ਕੁਝ ਮਿਲ ਰਿਹਾ ਹੈ। ਹੁਣ ਜਿਸ ਟਾਈਮ ਮੈਂ ਪਹਿਲਾਂ ਸਿੱਖਿਆ ਸੀ, ਉਸ ਟਾਈਮ ਮੈਨੂੰ ਭੰਗੜੇ ਗਿੱਧੇ ਬਹੁਤ ਜਾਏ ਕਾਲਜਾਂ 'ਚ, ਸਕੂਲਾਂ, ਕੋਈ ਕਾਲਜ ਨਹੀਂ ਛੱਡਿਆ, ਕੋਈ ਸਕੂਲ ਨਹੀਂ ਛੱਡਿਆ, ਆਲ ਪੰਜਾਬ, ਆਲ ਇੰਡੀਆ। ਉੱਥੇ 200 ਰੁਪਏ ਮਿਲਦਾ ਪਹਿਲਾਂ ਮੈਨੂੰ। ਉਹ ਤੋਂ ਬਾਅਦ ਹੋਇਆ ਫਿਰ 400, ਫਿਰ 500, ਹੁਣ ਤੱਕ ਮੈਂ 1500 ਰੁਪਏ ਤੱਕ ਆ ਗਿਆ ਤਾ। ਮੈਂ ਚਾਰ ਚਾਰ ਆਪਣਾ ਹੈ ਨਹੀਂ ਅਭੀ ਗੋਚਰ ਇੰਡੋ ਗਲੋਬਲ ਕਾਲਜ ਹੈ ਨਹੀਂ, ਚਾਰ ਚਾਰ ਪੰਜ ਪੰਜ ਭੰਗੜੇ ਮੈਂ ਇਕੱਠੇ ਵਜਾਏ ਇੱਕ ਘੰਟੇ 'ਚ। 10 ਮਿੰਟ ਦਾ ਭੰਗੜਾ ਹੁੰਦਾ, 2-2 ਹਜ਼ਾਰ ਰੁਪਇਆ ਮੈਂ ਘੰਟੇ ਦਾ ਕਮਾਇਆ।
ਜੀ, ਅੱਜ ਦੇ ਸਮੇਂ ਦੇ ਵਿੱਚ ਲੋਕ ਇਸ ਕਲਾ ਨੂੰ ਪਸੰਦ ਕਰ ਰਹੇ ਆ?
ਨਹੀਂ, ਹੁਣ ਬੱਚੇ ਕੁਛ ਨਹੀਂ। ਮੈਂ ਦੋਹਾਂ ਬੱਚਿਆਂ ਨੂੰ ਆਪਣੇ ਪੜ੍ਹਾਏ ਹੈ, ਇੰਜੀਨੀਅਰ ਕਰਾਏ ਹੈ, ਇੱਧਰ ਧਿਆਨ ਨਹੀਂ ਦੇ ਰਿਹਾ ਕੋਈ ਵੀ। ਇਹ ਹੈ ਗੋਡ ਗਿਫਟ, ਕਿਸੇ ਕਿਸੇ ਨੂੰ ਮਿਲਦਾ, ਇਹ ਨਹੀਂ ਚੀਜ਼ ਮਿਲਣੀ ਕਿਸੇ ਨੂੰ। ਇਹ ਬਚਪਨ ਤੋਂ ਹੀ ਕੁਛ ਨਾ ਕੁਛ ਅੰਦਰੋਂ ਸਰੀਰ ਚੋਂ ਕੋਈ ਖੂਬੀ ਹੁੰਦੀ ਆ ਉਹ ਇਨਸਾਨ 'ਚ, ਵੀ ਕਿਹੜੀ ਚੀਜ਼ ਨੂੰ ਮੈਂ ਮਤਲਬ ਕਿਵੇਂ ਪ੍ਰਾਪਤ ਕਰਨਾ, ਇਹ ਚੀਜ਼ਾਂ ਹੁੰਦੀਆਂ।
ਜੀ, ਕੋਈ ਹੋਰ ਧੁਨ ਵੀ ਸਾਡੇ ਦਰਸ਼ਕਾਂ ਨੂੰ ਵਜਾ ਕੇ ਜ਼ਰੂਰ ਸੁਣਾਓ ਜੀ ਅਲਗੋਜ਼ਿਆਂ ਦੇ ਨਾਲ।
ਅਲਗੋਜ਼ਾ ਮੇਰੇ ਕੋਲ ਬਥੇਰੀਆਂ ਧੁਨਾਂ ਪਈਆਂ।
ਜੀ।
ਗੁਰਮੀਤ ਬਾਵਾ ਤੇ ਗੁਰਮੀਤ ਨਾਲ ਇਕੱਠੇ ਸੀ ਦਿੱਲੀ ਵਜਾਏ ਅਲਗੋਜ਼ੇ ਗੁਰਮੀਤ ਬਾਵਾ ਨਾਲ ਮੈਂ। ਗੁਰਮੀਤ ਬਾਵਾ ਉਹਦਾ ਤਰਸੇਮ ਹੁੰਦਾ, ਬੇਲੀ ਰਾਮ ਹੁੰਦਾ ਤਾ, ਬੇਲੀ ਰਾਮ ਹੀ ਮਰ ਲਿਆ। ਕਲਾ ਭਵਨ ਅਸੀਂ ਬਹੁਤ ਇਕੱਠੇ ਹੋਏ ਆ। ਜੁਗਨੀ ਸੁਣਨੀ?
ਜੀ ਬਿਲਕੁਲ, ਜ਼ਰੂਰ ਸੁਣਾਓ ਸਾਡੇ ਦਰਸ਼ਕਾਂ ਨੂੰ ਜੁਗਨੀ ਜੀ।
ਇੱਕ ਜੁਗਨੀ, ਜਿੰਦੂਆ ਸਾਰੇ ਆ ਮੇਰੇ ਕੋਲ।
ਜੀ।
ਇਹ ਹੈ।
ਜੀ।
ਜਦੋਂ ਹੁਣ ਮੈਂ ਇਕੱਲਾ ਹੈ, ਸਿਰਫ ਅਲਗੋਜ਼ਾ ਹੈ ਮੇਰੇ ਕੋਲ, ਜਾਂ ਦੋ ਤਾਰਾਂ ਹੁੰਦਾ, ਸਾਡੇ ਕੋਲ ਢੋਲ ਹੁੰਦਾ, ਢੋਲਕੀ ਹੁੰਦੀ ਹੈ, 10 ਸਾਜ਼ ਮੇਰੇ ਕੋਲ ਪਏ ਉੱਥੇ। ਜਿਹੜੇ ਮੈਂ ਉੱਥੇ ਰੋਜ਼ ਗਾਰਡਨ 'ਚ ਬੱਚੇ ਜਿਹੜੇ ਉਹਨਾਂ ਦੀਆਂ ਮੰਮੀਆਂ ਤੀਆਂ ਨਾ, ਬੱਚੇ ਗੋਦੀਆਂ 'ਚ ਆ ਕੇ ਐਂ ਲਿਟਦੇ ਤੇ। ਮੈਂ ਦਿਖਾਈ ਦਿੰਦਾ ਤੁਹਾਨੂੰ, ਉੱਥੇ ਫੋਟੋ ਪਈ ਹੈ ਮੇਰੇ ਕੋਲ। ਰੋਜ਼ ਗਾਰਡਨ ਕਲਾ ਭਵਨ ਬਹੁਤ ਕਰਾਇਆ ਅਸੀਂ।
ਜੀ। ਲੋਕ ਗੀਤਾਂ ਨੂੰ ਗਾਉਣ ਲਈ ਜਿਹੜਾ ਅਲਗੋਜ਼ਿਆਂ ਦੀ ਵਰਤੋਂ ਕੀਤੀ ਜਾਂਦੀ ਸੀਗੀ, ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਗਾਇਕ ਜਿਹੜੇ ਹੈਗੇ ਆ ਇਹਨਾਂ ਦੀ ਵਰਤੋਂ ਕਰਦੇ ਹੈਗੇ ਆ। ਤੁਹਾਨੂੰ ਇਸ ਪਿੱਛੇ ਕਾਰਨ ਕੀ ਲੱਗਦੇ ਆ?
ਪਤਾ ਕੀ ਹੈ, ਹੁਣ ਇਲੈਕਟ੍ਰੋਨਿਕ ਸਿਸਟਮ ਚੱਲ ਪਿਆ ਸਾਰਾ ਕੁਛ।
ਜੀ।
ਇਲੈਕਟ੍ਰੋਨਿਕ ਸਿਸਟਮ ਆ ਗਿਆ, ਹੁਣ ਬਟਨ ਦੱਬੋ ਜੋ ਮਰਜ਼ੀ, ਹੁਣ ਕਿ ਸਰੀਰ ਦੀ ਕਿਸੇ ਵਰਜਿਸ਼ ਦੀ ਲੋੜ ਹੀ ਨਹੀਂ ਉਹਨਾਂ ਨੂੰ।
ਜੀ।
ਇਹ ਚੀਜ਼ ਹੈ।
ਜੀ।
ਹੁਣ ਤਾਂ ਬਟਨ ਦੱਬੋ ਉੱਧਰ, ਉੱਧਰ ਆਪਣੇ ਆਪ ਟਿਊਨ ਆਈ ਜਾਣੀ ਹੈ।
ਜੀ।
ਜਿੱਥੇ ਮਰਜ਼ੀ ਕੱਢ ਲਓ। ਹੁਣ ਸਾਡੇ ਵੱਖੀਆਂ 'ਚੋਂ ਹਵਾ ਆਉਣੀ ਆ ਆਹ।
ਜੀ।
ਅਸੀਂ ਨਾਲੇ ਸਾਹ ਵੀ ਲੈਣਾ, ਕਿੱਧਰ ਨੂੰ ਕਰਨਾ ਕੰਮ ਕਰਨਾ, ਫਿਰ ਅਸੀਂ ਆਪਣਾ ਸੁਰ ਵੀ ਦੇਖਣਾ, ਤਾਲ ਵੀ ਦੇਖਣੀ ਹੈ, ਕਿਵੇਂ ਚੱਲਣਾ, ਇਹ ਵੀ ਹੈ।
ਜੀ। ਤੁਸੀਂ ਮਿਰਜ਼ਾ ਸੁਣਾ ਦਿਓਗੇ ਸਾਨੂੰ ਅਲਗੋਜ਼ਿਆਂ ਦੀ ਸਹਾਇਤਾ ਦੇ ਨਾਲ?
ਤਿੰਨ ਟਿਊਨਾਂ ਮੇਰੇ ਕੋਲ। ਲੈ ਸੁਣ ਲਓ, ਮਿਰਜ਼ੇ ਵਾਲੀਆਂ ਸੁਣ ਲਓ ਤੁਸੀਂ ਹੁਣ। ਮਿਰਜ਼ਾ ਤਿੰਨ ਤਰ੍ਹਾਂ ਦਾ, ਇੱਕ ਤਾਂ ਨਿਆਤ ਕੁੜੀ ਚੱਲਦਾ, ਇੱਕ ਪਹਿਲਾਂ ਤੁਹਾਨੂੰ ਆਹ ਸੁਣਾ ਦਿੰਦਾ। ਉਹ ਦਾਨਾਬਾਦ ਨੂੰ ਕਹਿੰਦੇ ਭੱਜ ਜਾ ਇੱਥੇ ਤੇ, ਜੰਡ ਸੇ ਭੱਜ ਗਏ। ਉਸ ਸਮੇਂ ਦੀ ਇਹ। ਇੱਕ ਉਹ ਆ ਜਿਹੜਾ ਦੂਆ ਗਾਣਾ ਹੈਗਾ, ਜਿਸ ਟਾਈਮ ਜੰਡ ਥੱਲੇ ਬੈਠੇ ਤੇ ਅੰਬ ਦਾ ਬੂਟਾ ਸੀ, ਫਿਰ ਸਾਹਿਬਾਂ ਨੇ ਕਿਹਾ ਸੀ ਮਿਰਜ਼ੇ ਨੂੰ, ਅੰਬਾ ਤੋਤਾ ਉੱਟਿਆ ਬੈਠੇ ਜੰਡ ਤੇ ਆਣ, ਅੰਬੀ ਤੋਤੇ ਛੁੱਟ ਜਾਣੇ, ਤੋਤੀ ਬਾਜੇ ਜਾਨ। ਨਿਸ਼ਾਨਾ ਦਿਖਾਇਆ ਤਾ ਉਹਨੂੰ, ਉਹ ਆਏ। ਉਹਨੂੰ ਨਿਸ਼ਾਨਾ ਦਿਖਾਇਆ ਤਾ, ਫਿਰ ਸਾਹਿਬਾਂ ਘਾਬਰ ਗਈ।
ਜਾਂ ਭਾਈਆਂ ਨੇ ਆਉਣਾ ਤਾਂ ਉਹਦੇ ਨੇ ਵੀ ਛੱਡਦਾ ਤਾਂ ਨਹੀਂ, ਇਹ ਤੀਰਾਂ ਨਾਲ ਭਰੂਸ ਦੂਗਾ, ਸਾਰਿਆਂ ਨੂੰ ਭਰੂਸ ਦੂ।
ਅਲਗੋਜ਼ਿਆਂ ਦੇ ਬਾਰੇ ਆਪਾਂ ਗੱਲਬਾਤ ਕਰਦੇ ਹੈਗੇ ਹਾਂ। ਜਿਵੇਂ ਤੁਸੀਂ ਦੱਸਿਆ ਹੈਗਾ ਕਿ ਖਾਸ ਕਿਸਮ ਦਾ ਬਾਂਸ ਜਿਹੜਾ ਹੈ, ਉਹਦੇ ਤੋਂ ਹੀ ਅਲਗੋਜ਼ੇ ਬਣਦੇ ਆ। ਇਹਦੇ ਵਿੱਚ ਜਿਹੜਾ ਕੁਝ ਮੋਹਰੀਆਂ ਵੀ ਰੱਖੀਆਂ ਗਈਆਂ ਹੈਗੀਆਂ ਨੇ, ਇਹ ਕੋਈ ਨਿਰਧਾਰਿਤ ਹੁੰਦੀਆਂ ਨੇ ਜਾਂ ਫਿਰ ਵੱਧ ਘੱਟ ਵੀ ਕੀਤੀਆਂ ਜਾ ਸਕਦੀਆਂ ਨੇ?
ਨਹੀਂ ਪੁੱਤੇ, ਪਤਾ ਕੀ ਹੈ, ਇਹਦੇ ਦੇਖੋ ਉਹ ਸਕੇਲਾਂ ਦੇ ਹਿਸਾਬ ਨਾਲ। ਹੁਣ ਆਪ ਦੇਖੋ, ਆਹ ਸਕੇਲ ਕੇ ਬੰਦ ਕਰਿਆ ਮੈਂ ਉੱਪਰ।
ਜੀ।
ਸਕੇਲ ਡਾਊਨ ਕੀਤਾ ਵਾ। ਹੁਣ ਬੱਚਿਆਂ ਤੇ ਭੰਗੜੇ ਤੇ ਬੋਲੀਆਂ ਪਾ ਨਹੀਂ ਹੁੰਦੀਆਂ ਉੱਚੇ ਬੋਲ ਨਾਲ। ਅੱਜ ਕੱਲ੍ਹ ਹੈ ਨਹੀਂ ਕਿਸੇ ਦੇ ਦਮ। ਅਸੀਂ ਤਾਂ ਬਹੁਤ ਉੱਚੀਆਂ ਉੱਚੀਆਂ ਵਜਾਈਆਂ ਵਾ ਜੋੜੀਆਂ, ਪਰ ਇਹਨਾਂ ਦਾ ਸਕੇਲ ਬਣਾਉਣਾ ਪੈਂਦਾ ਹੈ। ਹੁਣ ਗ੍ਰਾਮ ਚ ਗਾਉਂਦੇ ਆ ਬੋਲੀਆਂ, ਕੀ ਕਰੀਏ ਉਹਨੂੰ ਦੱਸੀਏ। ਗਿੱਧੇ ਭੰਗੜੇ ਵਾਲੇ ਜਿਹੜੇ ਬੱਚੇ ਆ ਨਾ, ਇੰਨਾ ਟੱਟ ਲੈ ਨਹੀਂ ਰਹੇ ਹੁਣ।
ਜੀ। ਕੋਈ ਅਲਗੋਜ਼ੇ ਦੀ ਧੁਨ ਸਾਡੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਜ਼ਰੂਰ ਸੁਣਾ ਕੇ ਜਾਓ।
ਇਹ ਹੈ।
ਜੀ।
ਬਾਕੀ ਸਾਡੇ ਨਾਲ ਬੈਰੋਂ ਪ੍ਰਿਆ ਰੱਬੀ ਸੀ, ਉਹਦੀ ਡੈਥ ਹੋ ਗਈ ਵੈਸੇ। ਸਾਡਾ ਇਕੱਠ ਰਿਹਾ, ਸਾਡੀਆਂ ਸੱਤ ਕਲੀਆਂ ਅਮਰੀਕਾ ਤੇ ਕੈਨੇਡਾ ਤੂੰਬੇ ਅਲਗੋਜ਼ੇ ਨਾਲ।
ਜੀ।
ਦਾ ਬਿਸਲ ਫਿਲਮ ਰਹੀ ਇੰਗਲੈਂਡ, ਦੀਆ ਮਿਰਜ਼ਾ ਨਾਲ ਮੈਂ 3 ਦਿਨ ਸ਼ੂਟਿੰਗ। ਇੱਕ ਹੋਰ ਫਿਲਮ ਆ ਸਾਡੀ, ਮੇਰੇ ਕੁਛ ਖਿਆਲ ਨਹੀਂ ਆ ਰਿਹਾ ਹੁਣ, ਪੁਰਾਣੀ ਹੋ ਗਈ ਬਹੁਤ।
ਜੀ।
ਮੰਤਰੀ ਸਾਹਿਬ ਨਾਲ ਗਾਵੜੀ ਨਾਲ ਮੈਂ ਤਾਂ ਅਫਸਰਾਂ ਨਾਲ ਰਿਹਾ, ਸਿੱਧਾ ਹੀ ਮੁੱਖ ਮੰਤਰੀ ਨਾਲ ਰਿਹਾ। ਹੁਣ ਮੁੱਖ ਮੰਤਰੀ ਰਿਟਾਇਰਮੈਂਟ ਹੋ ਗਈ।
ਜੀ।
ਇਹ ਚੀਜ਼ਾਂ, ਹਾਂਜੀ, ਸੈਕਟਰੀਏਟ ਸੇ ਸੈਕਟਰੀ ਪੰਜਾਬ ਚੰਡੀਗੜ੍ਹ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ। ਹੋਰ thank you ਤੁਹਾਡਾ ਬਹੁਤ ਬਹੁਤ।
ਜੀ ਦਰਸ਼ਕੋ, ਵਾਕਈ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਰਦਾਰ ਸ਼ੇਰ ਸਿੰਘ ਹੋਣਾਂ ਨੇ ਸਾਨੂੰ ਅਲਗੋਜ਼ਿਆਂ ਦੀਆਂ ਬਹੁਤ ਸਾਰੀਆਂ ਧੁਨਾਂ ਸੁਣਾਈਆਂ ਨੇ। ਵਾਕਈ ਸਾਡਾ ਪੰਜਾਬੀ ਸੱਭਿਆਚਾਰ ਬਹੁਤ ਅਮੀਰ ਸੱਭਿਆਚਾਰ ਹੈ। ਲੋੜ ਹੈ ਸਾਨੂੰ ਇਸ ਸੱਭਿਆਚਾਰ ਨੂੰ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਦੀ। ਅੱਜ ਦੇ ਸਮੇਂ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਅਲਗੋਜ਼ੇ ਵਜਾਉਣਾ ਜਾਣਦੇ ਆ, ਸੋ ਲੋੜ ਹੈ ਸਾਨੂੰ ਆਪਣੇ ਸੱਭਿਆਚਾਰ ਨੂੰ ਅੱਗੇ ਲੈ ਕੇ ਜਾਣ ਦੀ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।